ਨੇ। ਇੱਥੇ ਗੁਰੂ ਸਾਹਿਬ ਜੀ 3 ਮਹੀਨੇ ਤੇ 27 ਦਿਨ ਇਸ ਮਦੀਨੇ ਦੀ ਧਰਤੀ ਵਿੱਚ ਰਹਿੰਦੇ ਨੇ। ਤੋ ਤਾਜੁਦੀਨ ਲਿਖਦਾ ਹੈ, ਉਹ ਕਹਿੰਦਾ ਜਦੋਂ ਅਸੀਂ ਮਦੀਨੇ ਆਏ ਤੇ ਮੈਨੂੰ ਵੀ ਚਾਅ ਬੜਾ ਸੀ, ਮੁਸਲਮਾਨ ਸਾਂ, ਭਈ ਮੁਰਸ਼ਿਦ ਦੀ ਕਬਰ ਵੇਖਾਂਗੇ, ਸ਼ਹਿਰ ਮਦੀਨਾ ਬੜਾ ਮਸ਼ਹੂਰ ਹੈ ਤੇ ਨਾਲ ਦਰਸ਼ਨ ਦਿਦਾਰੇ ਕਰਾਂਗੇ। ਤੋ ਉੱਥੇ ਬੈਠਿਆ ਹੋਇਆ ਹੀ ਮਹਾਰਾਜ ਦਾ kirtan ਹੋ ਰਿਹਾ ਸੀ ਤੇ ਇੱਕ ਅਜੀਬ ਖੇਡ ਵਰਤਦੀ ਹੈ। ਮੁਸਲਮਾਨੀ ਧਰਮ ਦੇ ਵਿੱਚ ਔਰਤ ਨੂੰ ਮਸੀਤ ਵਿੱਚ ਆਉਣ ਦਾ ਹੁਕਮ ਨਹੀਂਗਾ, ਨਹੀਂ ਆ ਸਕਦੀ। ਤੇ ਗੁਰੂ ਨਾਨਕ ਸਾਹਿਬ ਜਦੋਂ ਉੱਥੇ ਬੈਠੇ ਨੇ ਤੇ ਤਾਜੁਦੀਨ ਲਿਖਦਾ, ਕਹਿੰਦਾ ਇੱਕ ਨੌਜਵਾਨ ਲੜਕੀ ਹੈ, ਉਸ ਦਾ ਨਾਂ ਹੈ ਸਲੀਮਾ। ਬਾਦਸ਼ਾਹ ਦੀ ਆਵਾਜ਼ ਸੁਣ ਕੇ, ਮਿੱਠੀ ਧੁਨ ਸੁਣ ਕੇ ਉਹਨੇ ਆਖਿਆ ਤੇ ਖੁਦਾ ਤੇ ਅੱਲਾਹ ਦੀ ਆਵਾਜ਼ ਆ ਰਹੀ ਹੈ। ਉਹ ਗੁਰੂ ਸਾਹਿਬ ਦੇ ਜਿੱਥੇ kirtan ਹੋ ਰਿਹਾ ਸੀ ਨਾ, ਉੱਥੇ ਆਣ ਕੇ ਨਮਸਕਾਰ ਕਰਕੇ ਤੇ ਬੈਠ ਗਏ, ਸਮਾਧੀ ਲੀਨ ਹੋ ਗਈ। ਤੇ ਪਤਾ ਨਹੀਂ ਗੁਰੂ ਕਿਹੜੇ ਵੇਲੇ ਕਿਹਦੇ ਉੱਤੇ ਕਿਰਪਾ ਕਦੋਂ ਕਰਦਾ ਹੈ, ਕਦੋਂ ਕਿਸੇ ਦੇ ਮਨ ਨੂੰ ਜਗਾ ਸਕਦਾ ਹੈ। ਸ਼ਾਮ ਪਈ, ਉੱਠ ਕੇ ਚਲੀ ਗਈ। ਅਗਲੇ ਦਿਨ ਫੇਰ ਇਸ ਤਰ੍ਹਾਂ ਉਹ ਸ਼ਹਿਰ ਵਿੱਚ ਬੜੀ ਚਰਚਾ ਹੋਈ। ਉਹਨਾਂ ਆਖਿਆ ਉਹ ਇੱਕ ਹਿੰਦੂ ਜਾਮੇ ਦਾ ਬੰਦਾ ਆਇਆ kirtan ਕਰਦਾ ਹੈ ਤੇ ਉਹਦੇ kirtan ਦੇ ਵਿੱਚ ਮੁਸਲਮਾਨ ਹੋਰ ਵੀ ਬੜੇ ਜਾਣ ਲੱਗ ਪਏ। ਤੇ ਇੱਕ ਲੜਕੀ, ਸਾਡੇ ਧਰਮ ਵਿੱਚ ਲੜਕੀ ਮਸੀਤ 'ਚ kirtan 'ਚ ਜਾ ਹੀ ਨਹੀਂ ਸਕਦੀ, ਤੇ ਉਹ ਨੌਜਵਾਨ ਲੜਕੀ ਬਈ ਉੱਥੇ ਜਾਂਦੀ ਹੈ, ਘਰ ਵਾਲਾ ਉਹਦਾ ਇੱਥੇ ਨਹੀਂਗਾ, ਉਹ ਕਿਸੇ ਵਿਦੇਸ਼ ਵਿੱਚ ਗਿਆ ਹੋਇਆ ਹੈ ਵਪਾਰ ਕਰਨ ਵਾਸਤੇ। ਆਮ ਚਰਚਾ ਇਸ ਸ਼ਹਿਰ ਵਿੱਚ ਬੜੀ ਹੋਈ ਉਸ ਲੜਕੀ ਬਾਰੇ। ਤੇ ਮਾਫ ਕਰਿਓ, ਇਹ ਤੇ ਜਦੋਂ ਕੋਈ ਪਿਆਰਾ ਗੁਰੂ ਦੇ ਸ਼ਬਦ ਨਾਲ ਜੁੜਦਾ ਹੈ ਨਾ, ਉਹਦੀ ਵੀ ਚਰਚਾ ਲੱਗ ਜਾਂਦੀ ਜੇ ਹੁਣ ਵੀ ਇਹ ਸ਼ਾਇਦ ਕਦੇ ਇੰਨਾ ਹੀ ਸ਼ਰਧਾਵਾਨ ਬਣ ਗਿਆ, ਪਰ ਉਹ ਗੁਰੂ ਉਹਦੇ ਉੱਤੇ ਕਿਰਪਾ ਕਰ ਦਿੰਦਾ। ਤੋ kirtan ਹੋ ਰਿਹਾ ਤੇ ਤਾਜੁਦੀਨ ਲਿਖਦਾ, ਮਹਾਰਾਜ ਗੁਰੂ ਨਾਨਕ ਬਾਬਾ ਬਚਨ ਕਰਦਾ, ਕਹਿੰਦਾ ਬਾਲਿਆ, ਉਹ ਆਂਦਾ ਹਾਂ ਮਹਾਰਾਜ। ਉਹ ਭਾਈ ਜਾਓ, ਜਿਹੜੀ ਉਹ ਲੜਕੀ ਬੈਠੀ ਹੈ ਨਾ ਜਿਹੜੀ, ਉਹਨੂੰ ਜਾ ਕਹਿ ਕੇ ਆ ਭਈ ਬੇਟਾ ਪੁੱਤਰ ਤੂੰ ਆਪਣੇ ਘਰੇ ਤੁਰ ਜਾ। ਮੁਰਸ਼ਿਦ ਦੇ ਆਖੇ ਲੱਗ ਕੇ ਉਹਨੇ ਜਾ ਕੇ ਆਖਿਆ ਬੇਟਾ ਪੁੱਤਰ ਮੇਰੇ ਮੁਰਸ਼ਿਦ ਦਾ ਹੁਕਮ ਹੈ ਤੇ ਤੂੰ ਆਪਣੇ ਘਰ ਚਲੀ ਜਾ। ਉਹ ਨਮਸਕਾਰ ਕਰਕੇ ਜਦੋਂ ਘਰ ਨੂੰ ਤੁਰੀ, ਥੋੜੀ ਦੂਰ ਗਈ ਹੈ ਤੇ ਵਾਪਸ ਆ ਗਈ ਵਾਪਸ। ਤੇ ਉਹਦੇ ਚਿਹਰੇ ਦਾ ਉੱਤੇ ਜਲਾਲ ਸੀ। ਉਹਨੇ ਗੁਰੂ ਨਾਨਕ ਪਾਤਸ਼ਾਹ ਨੂੰ ਮੱਥਾ ਟੇਕ ਕੇ ਤੇ ਇਸ ਤਰ੍ਹਾਂ ਨਿਗਾਹ ਨਾਲ ਵੇਖ ਕੇ ਤੇ ਹੱਥ ਜੋੜ ਕੇ ਕਹਿੰਦੀ, ਹੇ ਮੇਰੇ ਮੁਰਸ਼ਿਦ, ਮੇਰੇ ਸਿਰ ਤੇ ਤੁਸਾਂ ਹੱਥ ਰੱਖਿਆ ਤੇ ਮੈਨੂੰ ਜਾਪਦਾ ਹੈ, ਮੈਨੂੰ ਅਨੁਭਵ ਹੈ, ਮੈਨੂੰ ਪ੍ਰਕਾਸ਼ ਹੋਇਆ ਹੈ, ਮੇਰੇ ਘਰ ਜਾਂਦਿਆਂ ਨੂੰ ਮੇਰਾ ਪਤੀ ਸਾਹਿਬ ਆਏ ਹੋਏ ਨੇ, ਇਹ ਮੈਨੂੰ ਪਤਾ ਲੱਗ ਰਿਹਾ ਇੱਥੇ। ਤੇ ਮਹਾਰਾਜ ਜੇ ਕਿਰਪਾ ਹੋਈ ਤੇ ਮੈਂ ਕੱਲ੍ਹ ਨੂੰ ਆਪਣੇ ਪਤੀ ਨੂੰ ਨਾਲ ਲੈ ਕੇ ਇੱਥੇ ਆਵਾਂਗੀ। ਤਾਂ ਮਹਾਰਾਜ ਨੇ ਆਖਿਆ, ਬੇਟਾ ਇਸ ਗੱਲ ਨੂੰ ਪਚਾਉਣਾ ਹੈ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ, ਇਹਨੂੰ ਪਚਾ ਕੇ ਰੱਖਣਾ ਬੇਟਾ, ਘਰੇ ਚਲੀ ਜਾ। ਉਹ ਲੜਕੀ ਘਰ ਨੂੰ ਤੁਰੀ ਹੈ ਤੇ ਆਉਂਦਿਆਂ ਨੂੰ ਘਰ ਵਾਲਾ 5-6 ਮਹੀਨਿਆਂ ਤੋਂ ਕਿਸੇ ਵਿਦੇਸ਼ ਵਿੱਚ ਵਪਾਰ ਕਰਨ ਗਿਆ ਹੋਇਆ ਸੀ, ਉਹ ਘਰੇ ਆਇਆ। ਸ਼ਹਿਰ 'ਚ ਤੇ ਅੱਗੇ ਹੀ ਬੜੀ ਚਰਚਾ ਹੋਣ ਡਈ ਸੀ ਉਸ ਲੜਕੀ ਬਾਰੇ। ਤੇ ਜਦੋਂ ਘਰ ਆਇਆ ਤੇ ਘਰੇ ਆਉਂਦਿਆਂ ਨੂੰ ਘਰ ਵਾਲੀ ਘਰ ਨਾ ਹੋਵੇ, ਤੇ ਉਹ ਤੁਸੀਂ ਸਿਆਣੇ ਹੀ ਹੋ ਸਾਰੇ, ਗ੍ਰਸਤੀ ਆਪਾਂ। ਉਹਨੇ ਆਂਢ ਗੁਆਂਢ ਨੂੰ ਪੁੱਛਿਆ ਵੀ ਘਰ ਵਾਲੀ ਮੇਰੀ ਕਿੱਥੇ ਆ? ਉਹ ਆਂਢ ਗੁਆਂਢ ਵੀ ਪੱਧਰਾ ਹੀ ਹੁੰਦਾ ਹੈ। ਉਹਨਾਂ ਆਖਿਆ ਉਹ ਤੇ ਕਈ ਦਿਨ ਹੋ ਗਏ ਨੇ, ਉਹ ਕਾਫਰ ਆਏ ਨੇ ਕੋਈ ਹਿੰਦੂ ਜਾਮੇ ਦੇ, kirtan ਕਰਦੇ ਨੇ, ਰੋਜ਼ ਸਵੇਰੇ ਤੁਰ ਜਾਂਦੀ ਹੈ, ਸ਼ਾਮਾਂ ਨੂੰ ਸਾਰਾ ਦਿਨ ਉੱਥੇ kirtan ਸੁਣਦੀ, ਰੋਜ਼ ਜਾਂਦੀ, ਸਾਰੇ ਸ਼ਹਿਰ ਦੇ ਵਿੱਚ ਉਹਦੀ ਚਰਚਾ ਹੋ ਰਹੀ ਹੈ। ਉਹ ਫਿਰ ਸੁਣਦਿਆਂ ਸਾਰ ਉਹਨੂੰ ਬੜਾ ਕ੍ਰੋਧ, ਬੜਾ ਗੁੱਸਾ। ਉਹਨੇ ਆਖਿਆ ਮੇਰੇ ਪੁੱਛਣ ਤੋਂ ਬਿਨਾਂ, ਮੇਰੀ ਗੈਰ ਹਾਜ਼ਰੀ ਤੋਂ ਬਿਨਾਂ ਉਹ ਦੂਜੇ ਧਰਮ ਦੇ ਉਹ ਲੋਕ, ਇਹ ਲੜਕੀ ਉੱਥੇ ਜਾਵੇ ਮੇਰੀ ਘਰ ਵਾਲੀ ਤੇ ਮੇਰਾ ਜਿਉਣਾ ਕੀ ਹੈ? ਉਹ ਆਂਢੀਆਂ ਗੁਆਂਢੀਆਂ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ, ਉਹ ਜਿਹੜੀ ਕਸਰ ਸੀ ਉਹਨਾਂ ਕੱਢ ਦਿੱਤੀ। ਉਹਨਾਂ ਆਖਿਆ ਇਸ ਤਰ੍ਹਾਂ ਕਰ, ਹੁਣ ਇਹ ਹੁਣ ਤੇਰੇ ਰੱਖਣ ਦੇ ਲਾਇਕ ਨਹੀਂ ਰਹੀ, ਆਪਣੀ ਅਣਖਾਣ ਨੂੰ ਰੱਖਣਾ ਤੇ ਇਹ ਆਉਂਦੀ ਹੈ ਤੈਨੂੰ ਕਤਲ ਕਰ ਦਿਓ। ਉਹਦਾ ਤਾ ਇੰਨਾ ਗੁੱਸਾ ਉਹਨੂੰ ਚੜ੍ਹਾ ਦਿੱਤਾ। ਤੇ ਆਂਦਾ ਜੋ ਵਿਚਾਰੀ ਕਰਮਾਂ ਵਾਲੀ ਘਰੇ ਆਈ ਤੇ ਉਹਨੂੰ ਤਾਂ ਖੁਸ਼ੀ ਸੀ ਨਾ ਵੀ ਮੇਰਾ ਪਤੀ ਆਇਆ, ਮੇਰਾ ਘਰ ਵਾਲਾ ਆਇਆ 4-5 ਮਹੀਨਿਆਂ ਤੋਂ। ਬਸ ਉਹ ਜਦੋਂ ਬੂਹੇ 'ਚ ਵੜ ਕੇ ਉਹਨੇ ਸਲਾਮਾਂ ਅਲੈਕਮ ਅਜੇ ਕੀਤੀ ਹੈ ਤੇ ਉਹਦੀਆਂ ਅੱਖਾਂ ਲਾਲ ਸੂਹੀਆਂ ਹੋ ਗਈਆਂ, ਮੋਟੇ-ਮੋਟੇ ਡੇਲੇ ਕੱਢ ਕੇ ਉਹਨੇ ਆਖਿਆ ਬਸ ਤੇਰਾ ਮੇਰਾ ਰਿਸ਼ਤਾ ਅੱਜ ਤੋਂ ਬਾਅਦ ਖਤਮ ਹੈ ਤੇ ਮੈਂ ਹੁਣ ਤੈਨੂੰ ਇੱਥੇ ਨਹੀਂ ਰਹਿਣ ਦੇਣਾ, ਨਿਕਲ ਜਾ ਮੇਰੇ ਘਰੋਂ ਤੇ ਜਾਂ ਹੁਣ ਮੈਂ ਤੈਨੂੰ ਕਤਲ ਕਰ ਦੇਣਾ। ਅੱਗ ਤੇ ਪਾਣੀ ਦੀ ਲੜਾਈ ਲੱਗੀ ਹੋਣ ਬਈ ਜਰਾ, ਤੇ ਜਰਾ ਤਾਂ ਧਿਆਨ ਦਿਆ। ਉਹਨੇ ਆਖਿਆ ਪਤੀ ਜੀ ਜਿਸ ਤਰ੍ਹਾਂ ਤੁਸੀਂ ਕਹੋਗੇ, ਜਿਵੇਂ ਤੁਹਾਡਾ ਹੁਕਮ ਹੋਏਗਾ ਮੈਂ ਉਸ ਤਰ੍ਹਾਂ ਹੀ ਕਰਨ ਨੂੰ ਤਿਆਰ ਹੈ, ਚਾਹੇ ਮੈਨੂੰ ਘਰੋਂ ਕੱਢ ਦਿਓ, ਚਾਹੇ ਮੈਨੂੰ ਕਤਲ ਕਰ ਦਿਓ, ਜੋ ਤੁਹਾਡਾ ਹੁਕਮ ਹੈ ਮੇਰੇ ਸਿਰ ਮੱਥੇ ਹੈ, ਸਿਰ ਮੱਥੇ ਹੈ, ਮੈਂ ਪ੍ਰਵਾਨ ਕਰਾਂਗੀ, ਪਰ ਆਹ ਥੋੜ੍ਹਾ ਪਾਣੀ ਤੇ ਪੀ ਲਓ ਮੇਰੇ ਹੱਥ ਦਾ। ਪਰ ਉਹਨੂੰ ਪਾਣੀ ਸੁੱਝਣ ਡਿਆ, ਜਿਹਨੂੰ ਗੁੱਸਾ ਚੜ੍ਹਿਆ ਹੋਵੇ ਉਹਨੂੰ ਪਾਣੀ ਕੋਈ ਆਖੇ ਪੀ ਲਵੇ, ਨਹੀਂ ਪੀਵੇਗਾ। ਉਹਨੇ ਆਖਿਆ ਬਸ ਇੱਥੋਂ ਨਿਕਲ ਜਾ ਮੇਰੇ ਘਰ ਦੇ ਵਿੱਚ, ਚਲੀ ਜਾ। ਉਹਨੇ ਆਖਿਆ ਪਤੀ ਜੀ ਠੀਕ ਹੈ, ਪਰ ਮੈਂ ਹੁਣ ਜਾਣ ਲੱਗਿਆ ਇੱਕ ਤੈਨੂੰ ਗੱਲ ਪੁੱਛਣੀ ਹੈ ਤੇ ਉਹ ਗੱਲ ਜਿਹੜੀ ਹੈ ਉਹ ਜਰਾ ਮੈਨੂੰ ਸੱਚੀ ਸੱਚੀ ਦੱਸੀਂ, ਉਹਦੇ 'ਚ ਝੂਠ ਨਾ ਰਹੀ ਹੋਵੇ। ਮੈਂ ਬੜੇ ਸਮੇਂ ਤੋਂ ਤੇਰੀ ਉਡੀਕ ਕਰ ਰਹੀ ਸਾਂ ਤੇ ਤੇਰੇ ਵਾਸਤੇ ਮੈਂ ਖੁਦਾ ਅੱਗੇ ਬੜੀਆਂ ਅਰਦਾਸਾਂ ਕਰ ਰਹੀ ਸਾਂ ਕਿ ਸੁੱਖ ਸ਼ਾਂਤੀ ਮੇਰਾ ਪਤੀ ਮੇਰੇ ਘਰੇ ਆਵੇ, ਮੈਂ ਉਹਦੇ ਦਰਸ਼ਨ ਕਰਾਂ। ਤੇ ਪਤੀ ਜੀ ਮੈਨੂੰ ਸੱਚ ਦੱਸਿਆ ਜੇ, ਜਿੱਥੇ ਗਏ ਸੋ ਵਿਦੇਸ਼ ਦੇ ਵਿੱਚ, ਉੱਥੇ ਤੁਹਾਡੇ ਕੋਲੋਂ ਕੋਈ ਕਤਲ ਹੋ ਗਿਆ, ਕੋਈ ਬੰਦਾ ਮਰ ਗਿਆ? ਬਸ ਉਹਦੇ ਪੁੱਛਣ ਦੀ ਦੇਰ ਸੀ। ਮੈਂ ਕਿਹਾ ਓਹੋ ਹੋ। ਉਹਨੇ ਤੈਨੂੰ ਕਿਵੇਂ ਪਤਾ? ਉਹਨੇ ਕਿਹਾ, ਨਹੀਂ ਮੈਨੂੰ ਪਤਾ ਹੈ ਪਤੀ ਜੀ। ਉਹਨੇ ਉਹ ਤਾਂ ਵਿਦੇਸ਼ ਵਿੱਚ ਕਿਸੇ ਨੂੰ ਵੀ ਨਹੀਂ ਪਤਾ ਉਹਦੇ ਬਾਰੇ, ਤਾਂ ਤੈਨੂੰ ਕਿਵੇਂ ਪਤਾ ਹੈ? ਉਹਨੇ ਆਖਿਆ ਪਤੀ ਜੀ ਮੈਨੂੰ ਤੇ ਪਤਾ ਹੈ, ਪਰ ਮੈਂ ਤੁਹਾਨੂੰ ਪੁੱਛਿਆ ਏ, ਤੁਸੀਂ ਮੈਨੂੰ ਦੱਸੋ। ਆ ਪਾਣੀ ਪੀ ਲਓ, ਮੈਂ ਰਸੋਈ 'ਚ ਤੁਹਾਡੇ ਵਾਸਤੇ ਨਾਲੇ ਲੰਗਰ ਤਿਆਰ ਕਰਦੀ ਹਾਂ, ਤੇ ਆਹ ਗੱਲ ਤੁਸੀਂ ਮੈਨੂੰ ਦੱਸੋ ਇੱਕ ਵਾਰੀ, ਉਸ ਤੋਂ ਬਾਅਦ ਫਿਰ ਜੋ ਤੁਸੀਂ ਹੁਕਮ ਕਰੋਗੇ ਮੈਂ ਮੰਨ ਲਾਂਗੀ। ਥੋੜਾ ਪਾਰਾ ਠੰਡਾ ਹੋਇਆ ਤੇ ਉਹਨੇ ਆਖਿਆ ਪਤੀ ਜੀ ਮੈਂ ਤੇ ਤੁਹਾਡੇ ਵਾਸਤੇ ਬੜੀਆਂ ਫਰਿਆਦਾਂ ਅੱਲਾਹ ਤਾਲਾ ਅੱਗੇ ਕੀਤੀਆਂ ਨੇ ਕਿ ਤੁਸੀਂ ਸੁੱਖ ਸ਼ਾਂਤੀ ਘਰ ਆਓ, ਤੇ ਉਹ ਜਿਹੜਾ ਬੰਦਾ ਮਰਿਆ ਤੁਹਾਡੇ ਕੋਲੋਂ, ਉਹ ਕਤਲ ਹੋਇਆ ਹੈ, ਉਹ ਨੌਜਵਾਨ ਸੀ, ਤੇ ਉਹ ਕਤਲ ਕਿਵੇਂ ਹੋ ਗਿਆ ਤੁਹਾਡੇ ਕੋਲੋਂ? ਧਿਆਨ ਦੇਣਾ ਜ਼ਰਾ ਸੱਜਣੋ, ਗੁਰੂ ਦੇ ਸ਼ਬਦ ਨਾਲ ਜੁੜਿਆ ਪੰਜ ਬਾਣੀਆਂ ਦਾ ਨਿਤਨੇਮ ਗੁਰੂ ਨੇ ਜਿਹੜਾ ਸਾਨੂੰ ਹੁਕਮ ਕੀਤਾ, ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਦਾ ਧਾਰਨੀ ਆ, ਉਹਦੇ ਉੱਤੇ ਗੁਰੂ ਇਹੋ ਜਿਹੀ ਕਿਰਪਾ ਕਰਦਾ ਹੈ, ਉਹਨੂੰ ਸਭ ਪਤਾ ਲੱਗਦਾ ਹੈ। ਉਹਨੇ ਆਖਿਆ ਭਗਵਾਨ ਨੇ ਮੰਡੀ ਵਿੱਚ ਊਠ ਲੈ ਕੇ ਜਾ ਰਿਹਾ ਸੀ, ਬੜਾ ਮਹਿੰਗਾ ਊਠ ਮੈਂ ਖਰੀਦਿਆ, ਉਹਨੇ ਪੈਸੇ ਬੜੇ ਵਟਾਉਣੇ ਸਨ ਮੰਡੀ 'ਚ, ਬੜਾ ਵਾਧਾ ਹੋਣਾ ਸੀ ਵਪਾਰ ਵਿੱਚ। ਊਠ ਭੁੱਖਾ ਸੀ, 3-4 ਦਿਨਾਂ ਦਾ ਸਫ਼ਰ ਦੇ ਵਿੱਚ ਜਾ ਰਿਹਾ ਸਾਂ, ਭੁੱਖ ਦਾ ਸਤਾਇਆ, ਭੁੱਖ ਬੜੀ ਜ਼ਾਲਮ ਚੀਜ਼ ਹੈ, ਮੌਤੋਂ ਭੁੱਖ ਬੁਰੀ। ਉਹ ਭੁੱਖ ਦਾ ਸਤਾਇਆ ਊਠ ਵਿਚਾਰਾ ਭੱਜ ਕੇ ਲਾਗੇ ਇੱਕ ਬਾਗ ਸੀ ਸੇਬਾਂ ਦਾ, ਤੇ ਉਹਨੂੰ ਉਹਨੇ ਮੂੰਹ ਮਾਰਿਆ ਤੇ ਉਹਨੇ ਬੂਟਾ ਸੇਬ ਦਾ ਮਰੋੜ ਕੇ ਨਾ ਫਟਾਫਟ ਸਾਰਾ ਬੂਟਾ ਖਾ ਗਿਆ। ਉਹ ਮਾਲੀ ਬੈਠਾ ਸੀ, ਉਹ ਨੌਜਵਾਨ ਮੁੰਡਾ, ਉਹ ਭੱਜਾ ਉੱਥੋਂ, ਜਿਹਦਾ ਬਾਗ ਉਜੜਦਾ ਹੋਵੇ, ਉਹ ਭੱਜਾ ਉੱਥੋਂ ਰੌਲਾ ਪਾਉਂਦਾ, ਗਾਲਾਂ ਕੱਢਦਾ। ਮੈਂ ਵੀ ਭੱਜ ਕੇ ਦਵਾ ਦਵ ਮੋੜਨ ਦਾ ਯਤਨ ਕੀਤਾ, ਪਰ ਬੂਟੇ ਨੂੰ ਵੇਖ ਕੇ ਉਹ ਮਾਲੀ ਨੂੰ ਇੰਨਾ ਗੁੱਸਾ ਆ ਗਿਆ, ਉਹਦੇ ਤੋਂ ਬਰਦਾਸ਼ਤ ਹੀ ਨਾ ਹੋਇਆ, ਕੰਟਰੋਲ ਨਾ ਹੋਇਆ। ਉਹਨੇ ਛੇਤੀ ਨਾਲ ਇੱਕ ਪੱਥਰ ਚੁੱਕਿਆ ਤੇ ਮਾਰਿਆ ਊਠ ਦੇ ਮੂੰਹ ਦੇ ਉੱਤੇ, ਜਿਹੜੇ ਮੂੰਹ ਨਾਲ ਉਹ ਖਾਣ ਡਿਆ ਸੀ, ਤੇ ਰੱਬ ਦਾ ਭਾਣਾ ਉਹ ਊਠ ਦੀ ਇੱਥੇ ਪੁਰਪੜੀ ਚ ਲੱਗ ਗਿਆ। ਬਸ ਪੱਥਰ ਲੱਗਣ ਦੀ ਦੇਰ ਤੇ ਊਠ ਦਾੜ ਕਰਦਾ ਥੱਲੇ ਡਿੱਗ ਕੇ ਤੇ ਜਾਨ ਨਿਕਲ ਗਈ, ਮਰ ਗਿਆ ਊਠ। ਮਹਿੰਗਾ ਊਠ ਜਦੋਂ ਵਪਾਰੀ ਨੇ ਮਰਿਆ ਵੇਖਿਆ, ਉਹਨੇ ਆਖਿਆ ਉਹ ਵਪਾਰੀ ਨੂੰ ਚੜ੍ਹ ਗਿਆ ਗੁੱਸਾ। ਜੋ ਕੁਦਰਤ ਨੂੰ ਮਨਜ਼ੂਰ ਉਹ ਹੁੰਦਾ ਸੱਜਣੋ। ਉਹਨੇ ਫੜਿਆ ਉਹੀ ਪੱਥਰ ਤੇ ਇੰਨੇ ਕ੍ਰੋਧ ਵਿੱਚ ਆਣ ਕੇ ਉਹਨੇ ਮਾਰਿਆ ਉਸ ਮੁੰਡੇ ਮਾਲੀ ਦੇ। ਬਸ ਮਾਰਨ ਦੀ ਦੇਰ ਸੀ, ਉਡਾ ਦਿੱਤਾ ਉਹਨੇ, ਖਤਮ ਕਰ ਦਿੱਤਾ। ਤੇ ਇਹ ਪਾਰਾ ਨਾ ਬੜੀ ਛੇਤੀ ਵੀ ਠੰਡਾ ਹੋ ਜਾਂਦਾ ਹੈ। ਕਤਲ ਤੋਂ ਪਹਿਲਾਂ ਪਾਰਾ ਹੋਰ ਹੁੰਦਾ ਤੇ ਜਦੋਂ ਹੋ ਜੇ ਉਦੋਂ ਪਾਰਾ ਹੋਰ ਤਰ੍ਹਾਂ ਦਾ ਹੁੰਦਾ, ਜ਼ੀਰੋ ਤੇ ਆ ਜਾਂਦਾ। ਉਹਨੇ ਵੇਖਿਆ ਉਹ ਇਹ ਕੀ ਹੋ ਗਿਆ। ਉਹਦੇ ਬੱਚੇ ਸਨ, ਭੱਜ ਭੁੱਜ ਕੇ ਲਾਗੇ ਆਏ। ਇਹ ਭੱਜਣ ਲੱਗਾ ਦਵਾ ਦਵ ਹੁਣ ਵੀ ਭੱਜ ਜਾਵਾਂ। ਉਹਨਾਂ ਰੌਲਾ ਪਾਇਆ, ਆਂਢ ਗੁਆਂਢ ਤੋਂ ਸਾਰਿਆਂ ਬੰਦਿਆਂ ਭੱਜ ਕੇ ਢਾਹ ਲਿਆ ਤੇ ਬੰਨ੍ਹ ਲਿਆ ਘੁੱਟ ਕੇ ਵੀ ਜਾਣਾ ਕਿੱਥੇ ਹੁਣ, ਬਿਠਾ ਲਿਆ ਉੱਥੇ ਤੇ ਬੰਨ੍ਹ ਕੇ ਮੁਸ਼ਕਾਂ ਪੁੱਠੀਆਂ ਤੇ ਔਰ ਰਾਜੇ ਦੇ ਦਰਬਾਰ ਦੇ ਵਿੱਚ ਪੇਸ਼ ਕਰ ਦਿੱਤਾ। ਸਾਰਾ ਪਰਿਵਾਰ ਉਹਨਾਂ ਦਾ ਇਕੱਠਾ ਹੋ ਕੇ ਨਾਲ ਜੁੜ ਗਏ ਵੀ ਰਾਜਾ ਸਾਹਿਬ, ਐਸ ਬੰਦੇ ਨੇ ਸਾਡਾ ਨੌਜਵਾਨ ਮੁੰਡਾ ਮਾਰ ਦਿੱਤਾ ਹੈ, ਗੱਲ ਕੀ ਹੋਈ ਏ? ਸਾਰੀ ਗੱਲ ਸਾਹਮਣੇ। ਉਹਨੇ ਆਖਿਆ ਵੀ ਗਲਤ ਹੋਏ ਕੰਮ, ਮਰ ਗਿਆ ਬੰਦਾ। ਉਹਨੇ ਆਖਿਆ ਜੀ ਮਰ ਗਿਆ। ਉਹਨੇ ਆਖਿਆ ਪਰ ਸਾਡੇ ਦੇਸ਼ ਦਾ ਕਾਨੂੰਨ ਆ, ਕਤਲ ਤੂੰ ਕੀਤਾ ਹੈ ਤੇ ਤੈਨੂੰ ਇਹਨਾਂ ਦੇ ਪਰਿਵਾਰ ਦੇ ਸਾਹਮਣੇ ਸ਼ਰੇਆਮ ਐਸ ਫਾਂਸੀ ਦੇ ਉੱਤੇ ਹੁਣ ਲਟਕਾਉਣਾ ਹੈ, ਤੇ ਵੱਟ ਲਾ ਤਿਆਰੀ ਜਵਾਨਾ, ਹੁਣ ਇਹਨਾਂ ਦਾ ਘਰ ਤੇ ਤਾਂ ਹੀ ਪੂਰਾ ਹੋਣਾ ਹੁੰਦਾ ਜੀ। ਹਾਂ, ਬੰਦਾ ਮਰਿਆ ਮੇਰੇ ਤੋਂ, ਤੁਹਾਡਾ ਕਾਨੂੰਨ ਹੈ, ਫਾਂਸੀ ਤੇ ਮੈਨੂੰ ਤੁਸੀਂ ਚੜ੍ਹਾ ਦੇਣਾ ਹੈ। ਉਹਨਾਂ ਕੋਈ ਗੱਲ ਕਰ ਲਾ ਹੁਣ ਛੇਤੀ ਜੇ ਕਰਨੀ ਹੈ। ਉਹਨੇ ਆਖਿਆ ਰਾਜਾ ਗੱਲ ਇੱਕ ਹੀ ਹੈ ਸਿਰਫ ਜਿਹੜੀ ਕਰਨ ਵਾਲੀ ਹੈ, ਆਓ ਜਰਾ ਸੁਰਤ ਨੂੰ ਜੋੜ ਕੇ ਰੱਖਿਆ ਜੇ। ਉਹਨੇ ਆਖਿਆ ਰਾਜਾ ਇੱਕੋ ਹੀ ਗੱਲ ਏ। ਉਹਨੇ ਆਖਿਆ ਦੱਸ। ਉਹਨਾਂ ਮੈਂ ਵਪਾਰੀ ਹਾਂ ਬਹੁਤ ਵੱਡਾ, ਮੰਡੀ ਵਿੱਚ ਮੇਰਾ ਮਾਲ ਜਾਂਦਾ ਰੋਜ਼, ਮੇਰੇ ਕੋਲ ਕੁਝ ਰੁਪਈਏ ਨੇ ਤੇ ਰੁਪਈਏ ਵਾਹਵਾ ਨੇ, 500 ਰੁਪਈਆ ਉਸ ਸਮੇਂ ਦਾ, 500 ਰੁਪਈਆ, ਤੇ ਉਹ 500 ਰੁਪਈਆ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਯਤੀਮ ਲੋਕ ਨੇ, ਉਹ ਮੇਰੇ ਕੋਲ ਰੱਖ ਗਏ ਨੇ ਈਮਾਨ ਪਰਦੇ ਨਾਲ, ਤੇ ਤੂੰ ਇੱਥੇ ਹੁਣ ਮੈਨੂੰ ਫਾਂਸੀ ਤੇ ਚੜ੍ਹਾ ਦੇਣ ਲੱਗਾ। ਉਹ ਰੁਪਈਏ ਮੈਂ ਰੱਖੇ ਹੋਏ ਨੇ ਉਹਨਾਂ ਦੇ ਸੰਭਾਲ ਕੇ, ਤੇ ਉਹਨਾਂ ਮੈਨੂੰ ਦਿੱਤੀ ਏ ਇਮਾਨਤ। ਬੜਾ ਉਹਨਾਂ ਨੇ ਪੈਸਾ ਬੜਾ ਪਿਆਰਾ ਹੁੰਦਾ ਹੈ, ਤੇ ਇਹ ਤੇ ਸਾਰਾ ਕੁਝ ਇੱਥੇ ਹੀ ਖਤਮ ਹੋ ਜਾਣਾ ਹੁਣ, ਤੇ ਉਹ ਤੇ ਪਤਾ ਹੀ ਨਹੀਂ ਕਿਸੇ ਨੂੰ। ਤੇ ਜੇ ਕਿਤੇ ਰਾਜਾ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਵੇਂ ਤੇ ਮੈਂ ਤੇਰੇ ਨਾਲ ਕਰਾਰ ਕਰਦਾ ਵੀ ਮੈਂ ਉਹ ਪੈਸੇ ਉਹਨਾਂ ਨੂੰ ਸੰਭਾਲ ਕੇ ਦੇ ਕੇ ਤੇ ਮੈਂ ਆ ਜਾਣਾ ਫਿਰ ਤੇਰੇ ਕੋਲ।
ਰਾਜੇ ਨੇ ਆਖਿਆ ਵੀ ਐਵੇਂ ਨਹੀਂ ਕੰਮ ਚੱਲਣਾ, ਜ਼ਮਾਨਤ ਕੋਈ ਆਪਣੀ ਦੇ, ਕੋਈ ਜ਼ਮਾਨਤੀ ਲਿਆ, ਕੋਈ ਰਿਸ਼ਤੇਦਾਰ, ਕੋਈ ਯਾਰ ਬੇਲੀ, ਕੋਈ ਤੇਰੇ ਥਾਂ ਤੇ ਗੱਲ ਤੇ ਕਰੇ, ਹਾਮੀ ਤੇ ਭਰੇ। ਉਹਨੇ ਆਖਿਆ ਜੀ ਠੀਕ ਹੈ। ਉਹ ਸਭਾ ਲੱਗੀ ਸੀ ਰਾਜੇ ਦੀ ਬੜੀ ਵੱਡੀ, ਬੜੇ ਲੋਕ ਬੈਠੇ ਸੀ। ਉਹਨੇ ਨਿਗਾਹ ਮਿਲਾਈ ਸਾਰਿਆਂ ਦੇ ਨਾਲ, ਵੇਂਹਦਾ ਵੂੰਦਾ ਰਿਹਾ ਵੀ ਕੋਈ ਹਮਦਰਦੀ ਕਿਸੇ ਨਿਗਾਹ ਵਿੱਚ ਹੋਵੇ, ਉਹ ਕੋਈ ਮੇਰੀ ਜਾਨ ਛਡਾ ਦੇਵੇ ਇਸ ਵੇਲੇ, ਮੇਰੀ ਕੋਈ ਹਾਮੀ ਭਰਦਾ ਇੱਥੇ। ਬੜਿਆਂ ਨੂੰ ਆਖਿਆ ਵੀ, ਬੜਾ ਤਰਲਾ ਵੀ ਲਿਆ ਭਈ ਕੋਈ ਜ਼ਮਾਨਤ ਮੇਰੀ 2-4 ਦਿਨਾਂ ਵਾਸਤੇ ਬਈ ਕਹੋ ਰਾਜੇ ਨੂੰ ਉੱਠ ਕੇ ਤੇ ਮੈਂ ਉਹ ਕੰਮ ਕਰ ਆਵਾਂ। ਜਾ ਕੋ ਮੁਸ਼ਕਲ ਅੱਤ ਬਣੇ ਢੋਈ, ਕੋਈ ਨਾ ਦੇ ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਸੁੱਖਾਂ ਵੇਲੇ ਸਾਰੀ ਦੁਨੀਆ ਓਏ ਨੇੜੇ ਢੁੱਕ ਢੁੱਕ ਬੈਂਦੀ ਤੇ ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ, ਕੋਈ ਯਾਰ ਨਹੀਂ ਜੇ ਬਣਦਾ ਇੱਥੇ।
ਅੱਤ ਬਣੇ ਖੜੇ। ਪੈਂਦੀ।
ਜਦੋਂ ਜ਼ਮਾਨਤੀ ਕੋਈ ਨਾ ਮਿਲਿਆ ਤੇ ਰਾਜੇ ਨੇ ਆਖਿਆ ਵੀ ਹੁਣ ਫਿਰ ਮੇਰੇ ਤੇ ਵੱਸ ਤੋਂ ਬਾਹਰ ਹੈ ਨਾ, ਆ ਜਾ ਫਿਰ। ਆਖਿਆ ਜੀ ਅੱਛਾ, ਧਿਆਨ ਦਿਆ ਜੇ ਜਰਾ। ਆ ਜਦੋਂ ਸਾਰੇ ਯਾਰੀਆਂ ਤੋੜ ਜਾਣ, ਸਾਰੇ ਹੀ ਸਾਥ ਛੱਡ ਜਾਣ, ਤੇ ਉਸ ਵੇਲੇ ਫਿਰ ਗੁਰੂ ਯਾਰ ਬਣਦਾ, ਪਹਿਲਾਂ ਵੀ ਨਹੀਂ ਹੁੰਦਾ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਹਮ ਨਹੀਂ। ਜਦੋਂ ਯਾਰਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਦੀ ਹਿਰਸ ਹੋਵੇ ਨਾ, ਉਦੋਂ ਗੁਰੂ ਵੱਲ ਧਿਆਨ ਨਹੀਂ ਹੁੰਦਾ, ਕਿਉਂਕਿ ਹਿਰਸ ਹੁੰਦੀ ਹੈ ਨਾ ਉਹਨਾਂ ਦੀ। ਤੇ ਜਦੋਂ ਹਿਰਸ ਟੁੱਟ ਗਈ ਫੇਰ ਗੁਰੂ ਨਾਲ ਜੁੜਦਾ। ਤੇ ਜਦੋਂ ਹਿਰਸ ਟੁੱਟ ਗਈ ਤੇ ਰਾਜੇ ਨੇ ਆਖਿਆ ਵੀ ਟਾਈਮ ਨਾ ਬਰਬਾਦ ਕਰ, ਜਾਂ ਤਾਂ ਬੰਦਾ ਲਿਆਓ ਲੱਭ ਕੇ ਛੇਤੀ, ਜ਼ਮਾਨਤੀ ਤਾਂ ਨਹੀਂ ਤੇ ਆ ਫਿਰ ਇੱਥੇ ਹੁਣ ਟੰਗੀਏ ਤੈਨੂੰ ਫਾਂਸੀ ਦੇ ਉੱਤੇ, ਆ ਇੱਧਰ। ਉਹ ਉਡੀਕਦੇ ਪਏ। ਤੇ ਇੱਕ ਨੌਜਵਾਨ ਉੱਠਿਆ ਸਭਾ ਦੇ ਵਿੱਚੋਂ, ਪਤਾ ਹੀ ਨਹੀਂ ਲੱਗਾ ਕਿੱਥੋਂ ਉੱਠ ਕੇ ਆ ਗਿਆ। ਉਹਦੇ ਚਿੱਟੇ ਜਿਹੇ ਕੱਪੜੇ ਨੇ। ਉਹਨੇ ਆਣ ਕੇ ਉਸ ਵਪਾਰੀ ਵੱਲ ਵੇਖਿਆ ਤੇ ਵੇਖ ਕੇ ਉਹਨੇ ਆਖਿਆ, ਹਾਂ ਬਈ ਵਪਾਰੀਆ, ਕੋਈ ਯਾਰ ਨਹੀਂ ਮਿਲਿਆ, ਕੋਈ ਜ਼ਮਾਨਤੀ ਨਹੀਂ? ਉਹਨਾਂ ਆਖਿਆ ਜੀ ਕੋਈ ਨਹੀਂ। ਉਹਨਾਂ ਫਿਰ ਬੇਚਿੰਤ ਹੋ, ਬੇਖੌਫ ਹੋ, ਔਰ ਮੈਂ ਦੇਣਾ ਜ਼ਮਾਨਤ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਕਿਰਪਾ ਇਸ ਤਰ੍ਹਾਂ ਕਰਦਾ ਜੇ, ਫਿਰ ਗੁਰੂ ਦੇ ਕੋਲ ਹੀ ਹੁੰਦਾ ਹੈ। ਉਹਨੇ ਰਾਜੇ ਨੂੰ ਆਖਿਆ, ਉਹਨੇ ਆਖਿਆ ਰਾਜਾ ਇਹਦਾ ਜ਼ਮਾਨਤੀ ਮੈਂ ਆ, ਇਹਨੂੰ ਜਿੰਨਾ ਟਾਈਮ ਮੰਗਦਾ 4-5 ਦਿਨਾਂ ਦਾ ਦੇ ਦੇ, ਅਗਰ ਨਾ ਆਵੇ ਤੇ ਮੈਂ ਇੱਥੇ ਹਾਜ਼ਰ ਹੋਵਾਂਗਾ। ਇਸ ਸ਼ਬਦ ਵਿੱਚ ਇੰਨਾ ਵਜਨ ਸੀ, ਰਾਜੇ ਦਾ ਮਨ ਬਣ ਗਿਆ। ਉਹਨੇ ਆਖਿਆ ਠੀਕ ਹੈ ਵੀ ਜਾ। ਇਹ ਜਿਉਂ ਭੱਜਾ ਗਿਆ, ਇਹਨੇ ਆਪਣੇ ਭਤੀਜੇ ਨੂੰ ਸੱਦਿਆ ਤੇ ਉਹਨੂੰ ਜਾ ਕੇ ਪਰਦੇ ਨਾਲ ਸਾਰੀ ਗੱਲ ਸਮਝਾਈ ਵੀ ਇਸ ਤਰ੍ਹਾਂ ਫਲਾਣੀ ਜਗ੍ਹਾ ਉੱਤੇ ਮੈਂ ਰੁਪਈਏ ਨੱਪੇ ਹੋਏ ਨੇ ਇੰਨੇ ਇੰਨੇ ਰੁਪਈਏ ਐਸ ਐਸ ਬੰਦੇ ਦੇ ਨੇ, ਪਰਿਵਾਰ ਦੇ ਨੇ, ਉਹ ਓਨੇ ਓਨੇ ਰੁਪਈਏ ਨੋਟ ਕਰਕੇ ਮੇਰਾ ਸਮਾਂ ਸਮਾਪਤ ਹੈ, ਮੈਂ ਹੁਣ ਇੱਥੇ ਤੈਨੂੰ ਵਾਪਸ ਮਿਲਣਾ ਨਹੀਂ, ਇਹ ਜ਼ਿੰਮੇਵਾਰੀ ਆ ਹੁਣ ਤੇਰੀ, ਤੇ ਉਹਨਾਂ ਨੂੰ ਰੁਪਈਏ ਤੂੰ ਇਹ ਦੇ ਦੇਵੀਂ। ਇਹ ਗੱਲ ਕਹਿ ਕੇ ਤੇ ਵਾਪਸ ਮੁੜਿਆ। ਪਰ ਲੰਮਾ ਸਫ਼ਰ, ਦੇਰ ਹੋ ਗਈ, ਫਾਂਸੀ ਦਾ ਸਮਾਂ ਜਿਹੜਾ ਨਿਯਤ ਸੀ ਉਹ ਸਮਾਂ ਹੋ ਗਿਆ। ਜਦੋਂ ਸਮਾਂ ਹੋ ਗਿਆ ਤੇ ਬੜਾ ਮੁਲਕ ਇਕੱਠਾ ਹੋਇਆ ਸੀ ਬਈ ਅੱਜ ਉਸ ਬੰਦੇ ਨੂੰ ਫਾਂਸੀ ਤੇ ਲਟਕਾਉਣਾ ਜਿਹਨੇ ਕਤਲ ਕੀਤਾ। ਸਭ ਲੋਕ ਉਹਨੂੰ ਵੇਖਣ ਆਏ ਹੋਏ ਸਨ, ਅੱਜ ਹਜ਼ਾਰਾਂ ਲੋਕ ਇਕੱਠੇ ਹੋਏ ਸੀ, ਰਾਜਾ ਵੀ ਸੀ, ਪਰ ਬੰਦਾ ਨਹੀਂ ਆਇਆ। ਚਰਚਾ ਹੋ ਰਹੀ ਹੈ ਸਾਰੇ। ਉਹਨਾਂ ਆਖਿਆ ਉਹ ਬੰਦਾ ਕਿੱਥੋਂ ਆਇਆ? ਬੰਦਾ ਤੇ ਜ਼ਮਾਨਤ ਤੇ ਗਿਆ ਨਹੀਂ ਆਉਂਦਾ ਹੁੰਦਾ, ਜਿਹਨੂੰ ਮੌਤ ਦੀ ਸਜ਼ਾ ਹੋਵੇ ਫਾਂਸੀ ਤੋਂ ਆਊਗਾ ਮੁੜ ਕੇ ਕਦੀ? ਉਹ ਨਹੀਂ ਆਊਗਾ, ਉਹ ਨਹੀਂ ਆਉਣਾ ਰਾਜਾ, ਉਹਨਾਂ ਨਹੀਂ ਆਉਣਾ। ਐਵੇਂ ਦਾਅ ਲਾ ਕੇ ਨਿਕਲ ਗਿਆ, ਉਹਨੇ ਤੇ ਟਾਈਮ ਲੰਘਾਉਣਾ ਹੀ ਨਿਕਲ ਗਿਆ। ਤੇ ਜ਼ਮਾਨਤੀ ਕਿੱਥੇ ਜੇ ਤੁਹਾਡਾ ਬਈ? ਆਓ ਆਖੋ ਸਤਨਾਮ। ਤੇ ਜ਼ਮਾਨਤੀ ਉੱਥੇ ਵਿੱਚ ਹੀ ਬੈਠਾ ਸੀ, ਉੱਠ ਕੇ ਖਲੋ ਗਿਆ। ਉਹਨਾਂ ਆਖਿਆ, ਰਾਜਾ ਵੀ ਮੈਂ ਤਿਆਰ ਹਾਂ, ਮੈਂ ਦਿੱਤੀ ਹੈ ਜ਼ਮਾਨਤ, ਮੈਂ ਕੀਤੀ ਹੈ ਗੱਲ, ਗੱਲ ਜਾਏ ਤੇ ਗਲ ਦਾ ਰੱਖਣਾ ਕੀ, ਉਹ ਗੱਲ ਜਾਏ ਤੇ ਗਲ ਨੂੰ ਜਾਣ ਦਈਏ। ਮੈਂ ਕੀਤੀ ਗੱਲ, ਮੈਂ ਦਿੱਤੀ ਜ਼ਮਾਨਤ, ਮੈਨੂੰ ਚੜਾ ਫਾਂਸੀ ਦੇ ਉੱਤੇ, ਜੇ ਉਹ ਨਹੀਂ ਆਇਆ ਤੇ ਫਿਰ ਮੈਨੂੰ ਚੜਾ। ਰਾਜਾ ਵੇਖ ਕੇ ਰਾਣੋ ਨੇ ਆਖਿਆ ਜੀ ਫਿਰ ਬੈਠੋ ਅਜੇ ਥੋੜਾ ਵੇਟ ਕਰ ਲਈਏ, ਥੋੜਾ ਉਡੀਕ ਕਰੀਏ। ਲੈ ਵੀ ਲੱਗੀ ਏ ਉਡੀਕ ਹੁਣ, ਲੱਗੇ ਨੇ ਲੋਕ ਉਧਰ ਵੇਖਣ। ਸਮਾਂ ਲੰਘਦਾ ਜਾ ਰਿਹਾ, ਮਿੰਟ ਮਿੰਟ ਉੱਤੇ ਨਿਗਾਹ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ ਤੇ ਮੌਤ ਵੀ ਉਡੀਕ ਕਰ ਰਹੀ ਹੈ, ਰਾਜਾ ਵੀ ਉਡੀਕ ਕਰ ਰਿਹਾ। ਤੇ ਹੋਇਆ ਕੀ ਹੈ, ਵੇਂਦਿਆਂ ਵੇਂਦਿਆਂ ਉਡੀਕ ਖਤਮ ਹੋ ਗਈ। ਉਹ ਬੰਦਾ ਭੱਜਾ ਆਉਂਦਾ ਵੀ, ਇੱਕ ਬੰਦਾ ਭੱਜਾ ਆਉਂਦਾ, ਲੇਟ ਹੋ ਗਿਆ, ਬੜੀ ਸਪੀਡ ਵਿੱਚ ਭੱਜਾ ਆਉਂਦਾ, ਸਾਹੋ ਸਾਹੀ ਚੜਿਆ ਹੋਇਆ ਉਹਨੂੰ। ਤੇ ਉਹ ਆਣ ਕੇ ਰਾਜੇ ਅੱਗੇ ਹੱਥ ਜੋੜ ਕੇ ਉਹਨੇ ਆਖਿਆ, ਰਾਜਾ ਸਫ਼ਰ ਬੜਾ ਲੰਮਾ ਸੀ, ਮੈਂ ਬੜਾ ਯਤਨ ਕੀਤਾ ਪਰ ਮੈਂ ਥੋੜਾ ਲੇਟ ਹੋ ਗਿਆ। ਤੇ ਜਦੋਂ ਉਹਨੇ ਇਹ ਗੱਲ ਆਖ ਕੇ ਇਧਰ ਨੂੰ ਝਾਤੀ ਮਾਰੀ ਤੇ ਅੱਗੇ ਜ਼ਮਾਨਤੀ ਵੀ ਨਾਲ ਖਲੋਤਾ ਹੋਇਆ। ਉਹਨੇ ਆਖਿਆ, ਰਾਜਾ ਆ ਜ਼ਮਾਨਤੀ ਵੀ ਮੇਰੇ ਖਲੋਤੇ ਹੋਏ ਨੇ। ਉਹਨੇ ਆਖਿਆ, ਹਾਂ ਜ਼ਮਾਨਤੀ ਤੇ ਪਹਿਲਾਂ ਹੀ ਤਿਆਰ ਸੀ ਤੇਰੇ ਤੋਂ, ਤੂੰ ਲੇਟ ਸੇ। ਉਹਨੇ ਆਖਿਆ, ਰਾਜਾ ਫਿਰ ਹੁਣ ਮੈਂ ਆ ਗਿਆ ਤੇ ਜਿਵੇਂ ਇਹਨਾਂ ਦਾ ਘਰ ਪੂਰਾ ਹੁੰਦਾ ਨਾ ਉਵੇਂ ਹੁਣ ਤੂੰ ਕਰ ਜੋ ਕਰਨਾ ਹੈ, ਤੇ ਮੈਂ ਹੁਣ ਤਿਆਰ ਹਾਂ। ਧਿਆਨ ਦੇਣਾ ਸੱਜਣੋ, ਸੱਚ ਦੀ ਸ਼ਕਤੀ, ਸੱਚ ਦਾ ਮੁਕਾਬਲਾ, ਇਮਾਨਦਾਰੀ ਦਾ ਮੁਕਾਬਲਾ ਝੂਠ ਨਹੀਂ ਜੇ ਕਰ ਸਕਦਾ, ਨਹੀਂ ਕਰ ਸਕਦਾ। ਤੇ ਗੁਰੂ ਦੀ ਕਲਾ ਕਿਵੇਂ ਵਰਤਦੀ ਹੈ? ਉਹ ਮੱਕਾ ਫਿਰਿਆ ਸੀ, ਅੱਜ ਰਾਜੇ ਦਾ ਦਿਮਾਗ ਫਿਰ ਗਿਆ। ਉਹਨੇ ਆਰਡਰ ਵਿੱਚ ਲਿਖ ਦਿੱਤਾ, ਉਹਨੇ ਆਖਿਆ, ਉਹ ਵਪਾਰੀਆ ਤੂੰ ਬੜਾ ਇਮਾਨਦਾਰ ਹੈ, ਤੂੰ ਗੱਲ ਦਾ ਪਾਬੰਦ ਤੇ ਪੂਰਾ ਹੈ, ਔਰ ਤੇਰਾ ਜ਼ਮਾਨਤੀ ਗੱਲ ਦਾ ਪੂਰਾ ਹੈ। ਤੂੰ ਲੇਟ ਹੈ ਤੇ ਉਹ ਅੱਗੇ ਖਲੋਤਾ ਹੋਇਆ ਹੈ। ਮੈਨੂੰ ਤੇਰੇ ਉੱਤੇ ਪੂਰਨ ਭਰੋਸਾ ਤੇ ਵਿਸ਼ਵਾਸ ਹੈ ਤੇਰੀ ਗੱਲ ਉੱਤੇ, ਔਰ ਮੈਂ ਤੈਨੂੰ ਮਾਫ ਕੀਤਾ, ਮੈਂ ਤੈਨੂੰ ਬਰੀ ਕੀਤਾ। ਜਦੋਂ ਹੁਕਮ ਬਰੀ ਦਾ ਹੋਵੇ ਤੇ ਖੁਸ਼ੀਆਂ ਤੇ ਖੇੜਾ, ਹੁਕਮ ਦੀ ਉਡੀਕ ਹੁੰਦੀ ਉਸ ਵੇਲੇ। ਤੇ ਜਦੋਂ ਚਿਹਰੇ ਉੱਤੇ ਖੁਸ਼ੀ ਆਈ ਵਪਾਰੀ ਦੇ, ਤੇ ਉਹਨੇ ਆਖਿਆ, ਮੈਂ ਸ਼ੁਕਰ ਕਰਾਂ, ਧੰਨਵਾਦ ਕਰਾਂ ਓਏ ਉਸ ਜ਼ਮਾਨਤੀ ਦਾ, ਉਹ ਜਿਹਨੇ ਮੇਰੀ ਜ਼ਮਾਨਤ ਦਿੱਤੀ। ਇਹੋ ਜਿਹੇ ਸਮੇਂ ਵਿੱਚ ਕੋਈ ਦਿੰਦਾ ਹੀ ਨਹੀਂ ਸੀ। ਤੇ ਇਧਰ ਨਿਗਾਹ ਮਾਰ ਕੇ ਵੇਖਿਆ ਤੇ ਜ਼ਮਾਨਤੀ ਕੋਈ ਨਹੀਂ ਹੈਗਾ ਉੱਥੇ, ਜ਼ਮਾਨਤੀ ਆਈ ਨਹੀਂ। ਵੇਖਿਆ ਸਾਰੇ ਵਿੱਚ ਚਾਰ ਚੁਫੇਰੇ ਇੱਧਰ, ਪੁੱਛਿਆ ਬਈ ਪ੍ਰਧਾਨ ਜੀ ਕਿਤੇ ਇੱਥੇ, ਯਾਰ ਇੱਥੇ ਉਹ ਸਿੰਘ ਸੀ ਇੱਕ ਸਾਡਾ, ਉਹਨੇ ਮੇਰੀ ਜ਼ਮਾਨਤ ਦਿੱਤੀ। ਮੈਂ ਕਿਹਾ ਵੀ ਸਾਨੂੰ ਤੇ ਨਹੀਂ ਪਤਾ ਵੀ ਕੀ ਨਾਂ ਸੀ। ਉਹਨੇ ਆਖਿਆ ਉਹ ਨਾਂ ਤੇ ਮੈਂ ਵੀ ਨਹੀਂ ਪੁੱਛਿਆ, ਉਹਨੇ ਉੱਠ ਕੇ ਖਲੋ ਕੇ ਕਹਿ ਦਿੱਤੀ ਇਹ ਗੱਲ। ਜਦੋਂ ਜ਼ਮਾਨਤੀ ਨਜ਼ਰ ਨਾ ਆਇਆ ਤਾਂ ਉਹਦੇ ਮਨ ਵਿੱਚ ਬੜੀ ਘਾਟ ਆਈ। ਉਹਨੇ ਆਖਿਆ, ਉਹ ਮੈਂ ਉਸ ਦਾ ਸ਼ੁਕਰ ਕਰਨਾ ਸੀ, ਮੈਂ ਉਹਦੇ ਕਦਮਾਂ ਤੇ ਆਪਣਾ ਮੱਥਾ ਰੱਖਦਾ, ਉਹ ਮੈਂ ਸਾਰੀ ਜ਼ਿੰਦਗੀ ਉਹਦਾ ਕਰਜ਼ਾਈ ਰਹਿੰਦਾ, ਉਹ ਜਿਹਨੇ ਇਹੋ ਜਿਹੀ ਗੱਲ ਨਿਭਾ ਦਿੱਤੀ। ਇਹ ਗੱਲ ਉਹ ਵਪਾਰੀ ਰਸੋਈ ਵਿੱਚ ਬੈਠਾ ਆਪਣੀ ਘਰਵਾਲੀ ਨੂੰ ਸੁਣਾਉਣ ਡਿਆ ਹੋਇਆ ਸੀ। ਤੇ ਸੁਣਾਉਂਦਿਆਂ ਸੁਣਾਉਂਦਿਆਂ ਘਰਵਾਲੀ ਨੇ ਆਖਿਆ, ਪਤੀ ਜੀ ਫਿਰ ਉਹ ਵਪਾਰੀ, ਉਹ ਜਿਹੜਾ ਜ਼ਮਾਨਤੀ ਸੀ, ਫਿਰ ਮਿਲਿਆ ਹੀ ਨਹੀਂ? ਉਹ ਆਂਦਾ ਵੀ ਨਹੀਂ ਮਿਲਿਆ। ਤੇ ਉਹਨੇ ਆਖਿਆ, ਪਤੀ ਜੀ ਜੇ ਕਿਤੇ ਤੁਹਾਨੂੰ ਜ਼ਿੰਦਗੀ 'ਚ ਮਿਲ ਜਾਵੇ ਉਹ ਵਪਾਰੀ, ਉਹ ਜ਼ਮਾਨਤੀ। ਉਹਨੇ ਆਖਿਆ, ਜੇ ਕਿਤੇ ਮੈਨੂੰ ਮਿਲ ਜਾਵੇ, ਔਰ ਮੈਂ ਤੇ ਉਹਦੇ ਤੋਂ ਆਪਣਾ ਸਾਰਾ ਸਾਰਾ ਕੁਝ ਹੀ ਕੁਰਬਾਨ ਕਰ ਦਿਆਂ। ਅੱਛਾ। ਉਹਨੇ ਆਖਿਆ, ਪਤੀ ਜੀ ਫਿਰ ਇਸ ਤਰ੍ਹਾਂ ਕਰੋ, ਜਿਹਨੇ ਤੁਹਾਡੇ ਉੱਤੇ ਕਿਰਪਾ ਕੀਤੀ ਹੈ ਨਾ, ਮੈਂ ਉੱਥੇ ਰੋਜ਼ ਜਾਨੀ ਹਾਂ, ਤੇ ਆਓ ਮੈਂ ਤੁਹਾਨੂੰ ਵੀ ਲੈ ਕੇ ਚੱਲਾਂ ਤੇ ਤੁਹਾਨੂੰ ਵੀ ਉਹਦਾ ਦਰਸ਼ਨ ਕਰਾਵਾਂ। ਉਹਨੇ ਆਖਿਆ, ਉਹਨੇ ਕਿਰਪਾ ਕੀਤੀ, ਉਹ ਕੌਣ ਹੁੰਦਾ ਹੈ? ਉਹ ਤੇ ਕਾਫਰ ਹਿੰਦੂ ਦੀ ਗੱਲ ਤੂੰ ਕਰਨ ਡਈ, ਜਿਹੜਾ kirtan ਤੂੰ ਬਚਣ ਵਾਸਤੇ ਜਿਹਦੇ ਕੋਲ ਰੋਜ਼ ਜਾਨੀ, ਉਹਦੇ ਕੋਲ ਮੈਂ ਜਾਵਾਂ? ਉਹਨੇ ਆਖਿਆ, ਹਾਂ ਪਤੀ ਜੀ ਉਹਦੇ ਕੋਲ ਹੀ ਚੱਲਣਾ ਹੈ। ਉਹਨੇ ਆਖਿਆ, ਨਾ ਬਿਲਕੁਲ ਨਹੀਂ, ਮੈਂ ਨਹੀਂ ਉਹਦੇ ਕੋਲ ਉਹਦੇ ਮੱਥੇ ਲੱਗਦਾ, ਉਹ ਕਾਫਰ ਹੈ। ਅੜ ਗਿਆ। ਉਹਨਾਂ ਕਹਿੰਦਾ ਵੀ ਨਹੀਂ ਜਾਂਦਾ, ਮੈਂ ਨਹੀਂ ਜਾਵਾਂਗਾ, ਮੈਂ ਨਹੀਂ ਉਹਦੇ ਮੱਥੇ ਲੱਗਾਂਗਾ। ਤੇ ਜਦੋਂ ਗੱਲ ਇੱਥੇ ਅੜ ਗਈ ਨਾ, ਤੇ ਗੁਰੂ ਨੇ ਕਲਾ ਕੀ ਵਰਤਾਈ, ਤੇ ਉਹ ਭਾਗਵਾਨ ਘਰ ਵਾਲੀ ਕਹਿੰਦੀ, ਪਤੀ ਜੀ ਆ ਤੁਹਾਡੀ ਜੇਬ 'ਚ ਕੀ ਹੈ? ਹੱਥ ਨਾ ਪਾਇਆ ਜੇ ਵਿੱਚ, ਕੋਈ ਜ਼ਹਿਰੀਲੀ ਚੀਜ਼ ਮੈਨੂੰ ਦਿਸ ਰਹੀ ਹੈ। ਤੇ ਉਹਨੇ ਵੇਖਿਆ, ਹੱਥ ਪਾਇਆ ਵਿੱਚ, ਤੇ ਵਿੱਚ ਠੂਆਂ ਸੀ ਬਿੱਛੂ। ਉਹਨੇ ਹੱਥ ਪਾਉਣ ਦੀ ਦੇਰ ਸੀ ਤੇ ਡੰਗ ਮਾਰਤਾ। ਉਹਦਾ ਜ਼ਹਿਰ ਬੜਾ ਹੁੰਦਾ, ਉਹਦੀ ਦਰਦ ਬੜੀ ਹੁੰਦੀ। ਇੱਕਦਮ ਬੜੀ ਦਰਦ ਹੋਈ, ਬੜੀ ਤੇ ਬੜੀ ਤਕਲੀਫ ਜਦੋਂ ਹੋਈ ਨਾ, ਤੇ ਬੜਾ ਮਿਆਂਕਣ ਲੱਗਾ ਹੁੰਦਾ, ਉਹ ਮੈਂ ਤੇ ਮਰ ਗਿਆ, ਮੈਂ ਲੁੱਟਿਆ ਗਿਆ, ਉਹ ਇੰਨੀ ਦਰਦ, ਇੰਨੀ ਪੀੜ।
ਤੇ ਉਹ ਭਾਗਵਣ ਕਹਿੰਦੀ, ਪਤੀ ਜੀ ਵੀ ਇੰਨੀ ਦਰਦ ਤੁਹਾਨੂੰ ਹੋ ਰਹੀ ਹੈ, ਉਰਾਂ ਕਰੋ, ਮੈਂ ਇਹ ਦਰਦ ਮੈਂ ਹਟਾ ਦਿੰਨੀ ਹਾਂ ਤੁਹਾਡੀ। ਉਹ ਕਿਸੇ ਦੀ ਦਰਦ ਕੋਈ ਹਟਾਉਂਦਾ? ਇੱਕ ਰਿਸ਼ਤਾ ਹੀ ਇਸ ਤਰ੍ਹਾਂ ਦਾ। ਨਾ ਪਤੀ ਜੀ ਉਰਾਂ ਕਰੋ, ਉਂਗਲ ਮੇਰੇ ਵੱਲ ਕਰੋ। ਉਹਨੇ ਉਂਗਲ ਮੂੰਹ ਵਿੱਚ ਪਾ ਲਈ, ਆਖੋ ਸਤਨਾਮ, ਤੇ ਉਹਨੇ ਸਾਰਾ ਜ਼ਹਿਰ ਚੂਸ ਲਿਆ, ਦਰਦ ਬੰਦ ਹੋ ਗਿਆ।
ਸ੍ਰੀ ਵਾਹਿਗੁਰੂ।
ਤੇ ਜਦੋਂ ਉਹਦੀ ਪੀੜ ਬੰਦ ਹੋਈ ਤਾਂ ਉਹ ਕਹਿੰਦਾ, ਭਗਵਾਨ ਇਹ ਮੰਤਰ ਕਿੱਥੋਂ ਸਿੱਖ ਲਿਆ ਈ? ਉਹਨੇ ਆਖਿਆ, ਇਹ ਮੰਤਰ ਇੱਕ ਪੂਰੇ ਮੁਰਸ਼ਿਦ ਦਾ ਮੰਤਰ ਹੈ, ਇਹ ਉੱਥੋਂ ਮੰਤਰ ਸਿੱਖਿਆ। ਉਹ ਜਿਹੜੇ kirtan ਕਰਨ ਆਉਂਦੇ ਨੇ, ਇਹ ਉਹਨਾਂ ਨੇ ਮੰਤਰ ਗਾਇਆ ਸੀ, ਮੈਂ ਉਹਨਾਂ ਤੋਂ ਸੁਣਿਆ ਸੀ। ਤੇ ਆ ਮੈਂ ਤੈਨੂੰ, ਆ ਚੱਲੀਏ ਹੁਣ ਆਪਾਂ, ਤੈਨੂੰ ਉਹਨਾਂ ਦਾ ਦਰਸ਼ਨ ਕਰਾਵਾਂ ਜਿਨ੍ਹਾਂ ਕੋਲੋਂ ਮੈਂ ਮੰਤਰ ਸਿੱਖਿਆ, ਤੇ ਤੂੰ ਵੀ ਕੁਝ ਸਿੱਖ ਲਈ। ਥੋੜਾ ਮਨ ਬਣਿਆ, ਥੋੜਾ ਜਿਹਾ, ਬਹੁਤਾ ਨਹੀਂ। ਤੇ ਘਰ ਵਾਲੀ ਦੇ ਨਾਲ ਹੌਲੀ ਹੌਲੀ ਦੋ ਚਿੱਤ ਹੈ, ਸੋਚਦਾ ਲੋਕ ਕੀ ਆਖਣਗੇ, ਮੈਂ ਮੁਸਲਮਾਨੀ ਧਰਮ ਦਾ, ਤੇ ਇਹ ਤੇ ਆਂਦੇ ਸੀ ਵੀ ਮਾਰਦੇ ਜਿਹੜਾ ਤੇਰੀ ਇਹ ਘਰ ਵਾਲੀ ਰੋਜ਼ ਉੱਥੇ ਜਾਂਦੀ ਹੈ, ਤੇ ਇਹਨਾਂ ਆਖਣਾ ਉਹ ਸ਼ਦਾਈ ਇਹਦੇ ਆਖੇ ਲੱਗ ਕੇ ਤੇ ਇਹਦੇ ਮਗਰ ਮਗਰ ਤੁਰਿਆ ਜਾਣ ਦੇ। ਉਹ ਤੇ ਜਾਂਦੀ ਜਾਂਦੀ ਸੀ, ਇਹ ਵੀ ਤੁਰ ਗਿਆ। ਦੋ ਚਿੱਤਾ ਮਨ ਹੈ, ਤੁਰਿਆ ਜਾ ਰਿਹਾ ਹੈ। ਤੇ ਸਾਹਮਣੇ ਧੰਨ ਗੁਰੂ ਨਾਨਕ ਸਾਹਿਬ ਤੇ ਬਾਲਾ ਮਰਦਾਨਾ ਤੋਂ ਤਾਜੂਦੀਨ ਸਾਹਮਣੇ ਵੀ ਨਾਲ, ਉਹ ਵੀ ਨਾਲ ਸੀ। ਤੇ ਉਹ ਤਾਜੂਦੀਨ ਲਿਖਦਾ ਹੈ, ਉਹ ਆਂਦਾ ਮੇਰੀ ਨਿਗਾਹ ਪਿਆ ਤੇ ਦੋਵੇਂ ਜੀ ਤੁਰੇ ਆਉਂਦੇ ਨੇ, ਤੇ ਅਜੇ 20-25 ਕਰਮਾਂ ਦੂਰ ਸਨ, ਤੇ ਵੇਖ ਕੇ ਨਾ ਖਲੋ ਕੇ ਇਸ ਤਰ੍ਹਾਂ ਤੇ ਘਰ ਵਾਲੀ ਨੂੰ ਖਿਲਾਰ ਕੇ ਕਹਿੰਦਾ, ਹਾਂ ਉਹ ਜਿਹੜਾ ਵਿੱਚ ਬੈਠਾ ਹੈ ਨਾ, ਇਹ ਸੀ ਮੇਰਾ ਜ਼ਮਾਨਤੀ, ਇਹਨੇ ਮੇਰੀ ਉੱਥੇ ਜ਼ਮਾਨਤ ਦੇ ਕੇ ਇਹਨੇ ਮੈਨੂੰ ਬਚਾਇਆ ਹੀ ਰਾਜੇ ਦੇ ਦਰਬਾਰ। ਬਸ ਫਿਰ ਕਹਿਣ ਦੀ ਦੇਰ ਸੀ, ਇਹ ਗੱਲ ਕਹਿ ਕੇ ਜਿਉਂ ਭੱਜਿਆ ਤੇ ਦਾੜ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਉੱਤੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਿਗੁਰਾਂ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ। ਉਹਨਾਂ ਆਖਿਆ, ਸੱਚੇ ਪਾਤਸ਼ਾਹ ਮੈਨੂੰ ਤੇ ਭੁਲੇਖਾ ਹੀ ਬੜਾ ਸੀ, ਮੈਨੂੰ ਤੇ ਲੱਭੇ ਹੀ ਨਹੀਂ ਤੁਸੀਂ, ਮਿਲੇ ਹੀ ਨਹੀਂ, ਮੈਂ ਤੇ ਲੱਭ ਲੱਭ ਕੇ ਯੱਬ ਗਿਆ ਉੱਥੇ। ਮਹਾਰਾਜ ਕਹਿੰਦੇ ਐਵੇਂ ਲੱਭਿਆ ਨਹੀਂ ਮੈਂ ਲੱਭਦਾ, ਜਿਵੇਂ ਹੁਣ ਲੱਭਿਆ ਹੀ।